ਰੋਲ।
ਵਾਈਟ।
ਅੱਛਾ, ਤੁਹਾਡਾ ਜਿਹੜਾ ਅੱਜ Tarntaran ਸ਼ੋਰੂਮ ਤੁਹਾਡਾ ਖੁੱਲ੍ਹਿਆ ਗਿਆ, ਇਹਦੇ ਬਾਰੇ ਕੀ ਜਾਣਕਾਰੀ ਦੇਣਾ?
ਆਪਣਾ ਨਾਮ ਦੱਸ ਦਿਓ ਸਰ।
ਸੋ ਮੇਰਾ ਨਾਮ ਸੰਦੀਪ ਕਪੂਰ ਹੈ, ਮੈਂ ਸੀ ਐਮ ਡੀ ਹਾਂ S H R lifestyle private limited ਦਾ। ਇਹ ਸਾਡਾ ਚੁਤਾਲੀਵਾਂ ਸਟੋਰ ਹੈ ਪੰਜਾਬ ਦੇ ਵਿੱਚ ਤੇ ਅਗਰ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਇੱਕ ਸੌ ਬੱਤੀ ਤੇਤੀਵਾਂ ਸਟੋਰ ਹੈ ਜੋ ਅੱਜ ਅਸੀਂ ਖੋਲ੍ਹਿਆ ਇੱਥੇ। ਤੇ ਇੰਡੀਆ ਤੋਂ ਇਲਾਵਾ ਸਾਡੇ ਕਰੀਬਨ ਚਾਰ ਕੰਟਰੀਜ਼ ਦੇ ਵਿੱਚ ਚੌਦਾਂ ਪੰਦਰਾਂ ਸਟੋਰ ਹੈਗੇ ਨੇ ਔਰ ਹੋਰ ਵੀ ਖੁੱਲ੍ਹ ਰਹੇ ਨੇ। ਸੋ ਅੰਮ੍ਰਿਤਸਰ ਬੀਇੰਗ, ਮੈਂ ਖੁਦ ਅੰਮ੍ਰਿਤਸਰ ਤੋਂ ਮੇਰਾ ਜਨਮ ਹੋਇਆ ਹੈ ਔਰ ਬੀਇੰਗ ਏ ਪੰਜਾਬੀ ਹਮਾਰਾ ਸਾਡਾ ਜਿਹੜਾ ਪ੍ਰੋਡਕਟ ਹੈ ਇੱਥੇ ਬਹੁਤ ਅੱਛਾ ਵੈਲ ਐਕਸੈਪਟਡ ਹੈ। ਅੰਮ੍ਰਿਤਸਰ 'ਚ ਆਲਰੇਡੀ ਸਾਡੇ ਚਾਰ ਸਟੋਰ ਹੈਗੇ ਆ, ਤੋ Tarntaran ਦੇ ਕਾਫੀ ਕਸਟਮਰ ਸਾਡੇ ਕੋਲ ਜਾਂਦੇ ਸੀਗੇ ਤੇ ਕਾਫੀ ਡਿਮਾਂਡ ਸੀਗੀ, ਤੋ ਅਸੀਂ ਸੋਚਿਆ ਕਿ ਵੀ Tarntaran ਵੀ ਇੱਕ ਦੁਕਾਨ ਖੋਲ੍ਹੀ ਜਾਏ। ਤੋ ਹਲੇ ਸੌਫਟ ਲਾਂਚ ਹੋਈ ਹੈ, ਬਹੁਤ ਅੱਛਾ ਰਿਸਪੌਂਸ ਹੈ। ਅੱਗੇ ਤੁਸੀਂ ਅਗਰ ਜਲੰਧਰ, ਲੁਧਿਆਣਾ ਦੀ ਗੱਲ ਕਰੋ ਤਾਂ ਆਲਰੇਡੀ ਸਾਡੀ ਪ੍ਰੈਜ਼ੈਂਸ ਹੈਗੀ ਹੈ। ਸੋ ਪੰਜਾਬ ਦੇ ਲੋਕਾਂ ਨੂੰ ਸਾਡੇ ਪ੍ਰੋਡਕਟ ਦੀ ਕੁਆਲਿਟੀ, ਫਿਟਿੰਗ, ਪ੍ਰਾਈਸਿੰਗ ਬਹੁਤ ਅੱਛੀ ਲੱਗਦੀ ਹੈ। So that is all about our product and uh, ਅਸੀਂ ਜੋ ਪ੍ਰੋਡਕਟ ਬਣਾਉਂਦੇ ਹਾਂ, ਬੇਸਿਕਲੀ ਅਸੀਂ ਯੂਜ਼ ਕਰਦੇ ਹਾਂ ਨੈਚੁਰਲ ਫਾਈਬਰ। ਅਸੀਂ ਲੋਕ ਸਿੰਥੈਟਿਕ ਯੂਜ਼ ਨਹੀਂ ਕਰਦੇ ਤਾਂ ਕਿ ਦਸ ਮਹੀਨੇ ਤੇ ਗਰਮੀ ਹੈ ਇੱਥੇ, ਤੇ ਉਹ ਕਸਟਮਰ ਨੂੰ ਕੰਫਰਟ, ਫਿਟਿੰਗ ਔਰ ਫੈਸ਼ਨੇਬਿਲਿਟੀ, ਸੋ ਸਭ ਕੁਝ ਧਿਆਨ 'ਚ ਰੱਖਦੇ ਹੋਏ ਅਸੀਂ ਆਪਣਾ ਪ੍ਰੋਡਕਟ ਬਣਾ ਰਹੇ ਹਾਂ।
ਦੂਸਰਾ ਤੋਂ ਅਲੱਗ ਕੀ ਹੈ ਜੀ ਆਪਣੇ ਕੋਲ?
ਸਰ,
ਬਾਕੀ ਸਟੋਰਸ ਦੇ ਨਾਲੋਂ ਕੀ ਅਲੱਗ ਹੈ ਆਪਣੇ ਕੋਲ?
ਹਰ ਸਟੋਰ ਤੇ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਉਹਦੀ ਕੈਟੇਗਰੀ ਮੇਨਟੇਨ ਕਰਨੇ ਅਸੀਂ। ਹੁਣ ਇੱਥੇ ਨਵਾਂ ਸਟੋਰ ਖੋਲ੍ਹਿਆ, ਹੋ ਸਕਦਾ ਇੱਥੇ ਕੁਝ ਹੋਰ ਡਿਮਾਂਡ ਆਏਗੀ ਤਾਂ ਅਸੀਂ ਉਹ ਕਸਟਮਰ ਦੀ ਡਿਮਾਂਡ ਨੂੰ ਪੂਰਾ ਕਰਨ ਵਾਸਤੇ ਕੁਝ ਹੋਰ ਕੈਟੇਗਰੀ ਵੀ ਕਰਾਂਗੇ ਨਾਰਮਲੀ।
ਸਾਹਮਣੇ ਵੇਖੋ। ਤੇ ਸ਼ੁਰੂਆਤ ਜਿਹੜੀ ਸੀ ਕਿ ਪਹਿਲਾ ਸਟੋਰ ਕਿੱਥੇ ਸੀ?
ਪਹਿਲਾ ਸਟੋਰ ਦਿੱਲੀ 'ਚ ਸੀਗਾ ਉਹ।
ਪੰਜਾਬ ਦੇ ਵਿੱਚ ਟੋਟਲ ਕਿੰਨੇ ਸਟੋਰ ਹੋ ਗਏ ਨੇ?
ਪੰਜਾਬ 'ਚ ਇਹ ਚੁਤਾਲੀਵਾਂ ਸਟੋਰ ਹੈ ਸਾਡਾ।
ਸਰ, ਲਾਂਚਿੰਗ ਦੇ ਉੱਪਰ ਕਿਸ ਤਰ੍ਹਾਂ ਦਾ ਤੁਸੀਂ ਆਫਰ ਦੇ ਰਹੇ ਹੋ ਕਸਟਮਰ ਨੂੰ?
ਕਸਟਮਰ ਨੂੰ ਆਫਰ ਦੇ ਰਹੇ ਹਾਂ ਅਸੀਂ, I think ਦਸ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ ਤਿੰਨ ਹਜ਼ਾਰ ਆਫ ਹੈ, ਸੱਤ ਹਜ਼ਾਰ ਦੀ। There are three different ladders, price ladder, ਜਿਹਦੇ ਉੱਤੇ ਅਸੀਂ ਕਸਟਮਰ ਨੂੰ ਆਫਰ ਕਰ ਰਹੇ ਹਾਂ।
ਨਵਰਾਤਰੀ ਕਰਵਾ ਕਰਵਾ ਚੌਥ ਸਪੈਸ਼ਲ ਕੋਈ ਆਫਰ ਤੁਹਾਡੇ ਕੋਲ?
ਕਰਵਾ ਚੌਥ ਸਪੈਸ਼ਲ ਅਸੀਂ ਅ, ਕਰਵਾ ਚੌਥ ਵਾਸਤੇ ਬਹੁਤ ਅੱਛੀ ਰੇਂਜ ਬਣਾਈ ਹੈ, ਜੋ ਕੁਝ ਆ ਗਈ ਹੈ, ਕੁਝ ਆ ਰਹੀ ਹੈ। I think ਦੋ ਤਿੰਨ ਦਿਨਾਂ ਦੇ ਵਿੱਚ ਸਟਾਕ ਹੋਰ ਆ ਰਿਹਾ, ਸੋ I think ਲੋਕਾਂ ਨੂੰ ਪਸੰਦ ਆਏਗੀ।
ਸਟਾਰਟਿੰਗ ਰੇਂਜ ਕੀ ਰਹੇਗੀ?
ਸਟਾਰਟਿੰਗ ਰੇਂਜ ਸਾਡੀ ਹਜ਼ਾਰ ਰੁਪਏ ਤੋਂ ਹੈ, ਹਜ਼ਾਰ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਰੇਂਜ ਹੈ। ਬਟ ਅਗਰ ਤੁਸੀਂ ਦੇਖੋਗੇ ਤਾਂ ਅਸੀਂ ਕੋਈ ਸਿੰਥੈਟਿਕ ਕੱਪੜਾ ਯੂਜ਼ ਨਹੀਂ ਕਰਦੇ, ਅਸੀਂ ਪਿਓਰ ਕਾਟਨ ਜਾਂ ਨੈਚੁਰਲ ਫਾਈਬਰਸ ਹੀ ਯੂਜ਼ ਕਰਦੇ ਹਾਂ ਤਾਂ ਕਿ ਕਸਟਮਰ ਨੂੰ ਉਹਦੀ ਵੈਲਿਊ ਦਿਖੇ। ਤੁਸੀਂ ਸਾਰਾ ਦਿਨ ਪਾ ਕੇ ਵੀ ਕੰਫਰਟੇਬਲ ਫੀਲ ਕਰੋਗੇ, you don't feel ਇੱਚੀ, ਕਿਉਂਕਿ ਸਿੰਥੈਟਿਕ ਨਹੀਂ ਹੈ ਇਹਦੇ ਵਿੱਚ। ਤੋ I think ਉਹੀ ਚੀਜ਼ ਪਸੰਦ ਆਈ ਹੈ।
ਮੈਂ ਪ੍ਰਾਊਡਲੀ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਇਸ ਕੈਟਾਗਰੀ ਦੇ ਇੰਨੇ ਜ਼ਿਆਦਾ ਸ਼ੋਰੂਮ ਕਿਸੇ ਦੀ ਵੀ ਬ੍ਰਾਂਡ ਦੇ ਨਹੀਂ ਹੈਗੇ। ਇੰਡੀਆ 'ਚ ਸਾਡਾ ਪਹਿਲਾ ਬ੍ਰਾਂਡ ਹੈ ਸਾਡੀ ਕੈਟਾਗਰੀ ਦੇ ਵਿੱਚ ਜਿਹਦੇ ਚੁਤਾਲੀ ਸਟੋਰ ਹੈਗੇ। ਸੋ
ਹਰ ਰੋਜ਼ ਫੈਸ਼ਨ ਜਿਹੜਾ ਉਹ ਚੇਂਜ ਹੋ ਰਿਹਾ, ਠੀਕ ਹੈ ਜੀ?
ਹਾਂਜੀ।
ਤੇ ਜਿਹੜਾ ਸਟੋਰ ਹੈ ਤੁਹਾਡਾ, ਇਹਨੂੰ ਡੇ ਬਾਈ ਡੇ ਜਿਹੜਾ ਅਪਡੇਟ ਕਰੇਗਾ ਨਾਲ ਨਾਲ, ਜਿਸ ਤਰ੍ਹਾਂ ਦਾ ਹੋਏਗਾ ਮਾਰਕੀਟ ਦੇ ਵਿੱਚ?
ਹਾਂਜੀ, ਹਰ ਪੰਦਰਾਂ ਦਿਨ ਬਾਅਦ ਹਰ ਪੰਦਰਾਂ ਦਿਨ ਬਾਅਦ ਸਾਡੀ ਇੱਕ ਨਈ ਕਲੈਕਸ਼ਨ ਆਉਂਦੀ ਹੈ ਸਟੋਰ ਦੇ ਉੱਤੇ।
ਅਕੋਰਡਿੰਗ ਟੂ ਫੈਸ਼ਨ।
ਸੋ ਕਸਟਮਰ ਨੂੰ ਨਿਆਪਨ ਨਹੀਂ ਦਿਖੇਗਾ ਤੇ ਉਹ ਦੁਬਾਰਾ ਨਹੀਂ ਆਏਗਾ। ਤੋ ਇਹੋ ਹੀ ਤੇ ਕਸਟਮਰ ਦਾ ਪਿਆਰ ਹੈ ਜਿਹੜਾ ਸਾਨੂੰ ਅਸੀਂ ਇੰਨੇ ਸਟੋਰ ਖੋਲ੍ਹ ਦਿੱਤੇ ਔਰ ਹੋਰ ਵੀ ਖੋਲ੍ਹ ਰਹੇ ਹਾਂ। ਸੋ ਕਸਟਮਰ ਨੂੰ ਫੈਸ਼ਨ ਦੇ ਨਾਲ ਅਪਡੇਟ ਹੋਤੇ ਹੁੰਦੇ ਨਈ ਰੇਂਜ ਵੀ, ਨਈ ਕਲੈਕਸ਼ਨ ਵੀ ਚਾਹੀਦੀ ਹੁੰਦੀ, ਤਾਂ ਜੋ ਅਸੀਂ ਹਰ ਪੰਦਰਾਂ ਦਿਨ ਬਾਅਦ ਰਿਪਲੈਨਿਸ਼ ਕਰਦੇ ਹਾਂ।
ਠੀਕ ਹੈ, thank you.
Owner ਕੌਣ ਨੇ ਇੱਥੋਂ ਲੋਕਲ?
ਸੌਰੀ, ਇੱਥੇ ਇੱਥੇ ਨਿਤਿਨ ਜੀ again, he is a entrepreneur here.
ਓਨਰ ਓਨਰ और ये इनके ਹਾਂਜੀ।
ਤੁਸੀਂ ਕਿ
ਅੰਮ੍ਰਿਤਸਰ ਤੋਂ, ਅੰਮ੍ਰਿਤਸਰ, ਹਾਂਜੀ।
ਅੰਮ੍ਰਿਤਸਰ ਦੇ ਨੇ ਔਰ ਅ, ਇਹਨਾਂ ਨੂੰ ਪ੍ਰੋਡਕਟ ਸਾਡਾ ਬਹੁਤ ਪਸੰਦ ਆਇਆ। ਸੋ ਇਹਨਾਂ ਦੇ ਅ, ਅਗਰ ਤੁਸੀਂ ਦੇਖੋਗੇ ਤਾਂ ਇਹਨਾਂ ਦੀ ਵਾਈਫ ਨੇ ਵੀ ਪਾਇਆ ਹੋਇਆ ਹੈ। ਸੋ ਦੇਖੋ, ਕਸਟਮਰ ਨੂੰ ਜਦ ਤੱਕ ਕੌਨਫੀਡੈਂਸ ਨਹੀਂ ਹੋਏਗਾ ਪ੍ਰੋਡਕਟ ਦੇ ਉੱਤੇ, ਉਹ ਆਪਣੀ ਉਹ ਉਹ ਬ੍ਰਾਂਡ ਦੇ ਉੱਤੇ ਇਨਵੈਸਟ ਨਹੀਂ ਕਰੇਗਾ। So you can see she is herself wearing that, so that's a proof of acceptance of the product and brand. ਅਗਰ ਤੁਸੀਂ ਆਪੇ ਕੌਨਫੀਡੈਂਟ ਨਹੀਂ ਹੋ ਕਿ ਵੀ ਇਹ ਪ੍ਰੋਡਕਟ ਅੱਛਾ ਹੈ, ਆਪੇ ਨਹੀਂ ਪਾ ਰਹੇ, ਤਾਂ ਦੂਜੇ ਨੂੰ ਕਿਵੇਂ ਕਿਵੇਂ ਵੇਚ ਪਾਓਗੇ? So this is the
Nitin ji, Amritsar ਦੇ ਰਹਿਣ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਕਿਸ ਤਰ੍ਹਾਂ ਤੁਹਾਡੇ ਆਈਡੀਆ ਹੈ ਕਿ ਤਰਨ ਤਾਰਨ ਦੇ ਵਿੱਚ ਹੀ ਸਟੋਰ ਖੋਲ੍ਹਿਆ ਜਾਏ?
ਮੇਰਾ ਮੇਰਾ ਆਲਰੇਡੀ ਲਾਰੈਂਸ ਰੋਡ ਤੇ ਸਟੋਰ ਹੈਗੇ ਆ ਸਬਵੇ ਤੇ, ਉਹਨਾਂ ਦਾ ਇਹਨਾਂ ਦਾ ਸਟੋਰ ਪਹਿਲਾਂ ਕੰਪਨੀ ਸਟੋਰ ਦੇ ਲਾਗੇ ਸੀ ਤੇ ਮੈਂ ਉਹਨਾਂ ਦੇ ਪ੍ਰੋਡਕਟਸ ਆਪਣੀ ਵਾਈਫ ਨੂੰ ਲੈ ਕੇ ਦਿੱਤੇ
ਜੀ। ਜੀ।
ਸਰ, ਸਾਹਮਣੇ ਦੇਖ ਕੇ।
ਤੇ ਇਸ ਕਰਕੇ ਮੈਨੂੰ ਪਸੰਦ ਆਇਆ ਪ੍ਰੋਡਕਟਸ ਤੇ ਇਸ ਕਰਕੇ ਆਪਾਂ ਇਹਦੀ ਫਰੈਂਚਾਈਜ਼ੀ ਲਈ ਤੇ ਤਰਨ ਤਾਰਨ ਚ ਖੋਲ੍ਹਿਆ ਸਟੋਰ।
ਕਿੰਨਾ ਕੁ ਲੱਗਦਾ ਵੀ ਤੁਸੀਂ ਮੈਨੇਜ ਕਰ ਪਾਓਗੇ ਤਰਨ ਤਾਰਨ ਦਾ ਫੈਸ਼ਨ ਤੇ ਅੰਮ੍ਰਿਤਸਰ ਦੇ ਫੈਸ਼ਨ?
ਸੇਮ ਫੈਸ਼ਨ ਹੈ, ਅੰਮ੍ਰਿਤਸਰ ਦੇ ਤੇ ਤਰਨ ਤਾਰਨ ਦੇ ਲੋਕ ਸੇਮ ਨੇ।
ਜੀ।
ਤਰਨ ਤਾਰਨ ਦੇ ਲੋਕ ਹੀ ਉੱਥੇ ਸ਼ਾਪਿੰਗ ਕਰਨ ਜਾਂਦੇ ਸੀ।
ਜੀ।
ਸੇਮ ਹੀ ਲੋਕ ਨੇ, ਸੇਮ ਹੀ ਫੈਸ਼ਨ।
ਇਸ ਕਰਕੇ ਤੁਸੀਂ ਤਰਨ ਤਾਰਨ ਦੇ ਵਿੱਚ ਸਟੋਰ ਓਪਨ ਕੀਤਾ ਜੀ?
ਯੈਸ, ਹਾਂ। ਹਾਂਜੀ। ਹਾਂ, ਤਰਨ ਤਾਰਨ ਦੇ ਵਿੱਚ ਨੀਡ ਸੀਗੀ ਐਕਚੁਅਲੀ।
ਜੀ।